બસ ਫੇਰ ਬਾਜ਼ਾਰ ਵੱਲੋਂ ਤੁਰੇ ਆਉਂਦੀ ਸੀ ਵੀਰੇ ਤੁਰੇ ਆਉਂਦੀ ਆਉਂਦੀ ਦੇ ਮਗਰੋਂ ਬਸ ਦੋਨੋਂ ਹੱਥ ਮੇਰੇਆਂ ਵਾਲੀਆਂ ਨੂੰ ਪਾਲੇ ਮੈਂ ਚੁੱਪਚੀ ਬੋਲਣ ਲੱਗੀ ਵਾਲੀਆਂ ਲੈ ਗਏ ਪਾਹੀਆਂ ਲੈ ਗਏ ਗਲੀ 'ਚ ਕੋਈ ਨਹੀਂ ਸੀ ਜੀ ਵੀ ਬਸ ਫੇਰ ਇੰਨੇ ਨੂੰ ਉਹ ਥੋੜੀ ਜੀ ਗਾਂ ਜਾ ਕੇ ਉਹ ਮੋਟਰਸਾਈਕਲ ਤੇ ਚੜ ਗਿਆ ਮੁੰਡਾ ਕਿੰਨੇ ਆਣੇ ਸੀ ਮਤ ਜੀ ਦੋ ਜਾਣੇ ਸੀ ਕਿੰਨੀਆਂ ਵਾਲੀਆਂ ਪੱਟ ਕੇ ਲੈ ਗਏ ਇੱਕ ਜੀ ਦੋ ਇੱਕ ਦੋਵਾਂ ਨੂੰ ਹੱਥ ਪਾਇਆ ਸੀ ਇੱਕ ਪੱਟੀ ਇੱਕ ਬਚ ਗਈ ਤੇ ਕਿੰਨੇ ਟੰਕੇ ਲੱਗੇ ਉਹ ਮੋਟਰ ਤੇ ਚਾਰ ਟੰਕੇ ਲੱਗੇ ਕਾਰਵਾਈ ਕੀਤੀ ਜਾਵੇ ਬਸ ਉਹਨਾਂ ਦੇ ਖਿਲਾਫ ਲੱਭੇ ਜਾਣ ਬੰਦੇ ਮੇਰਾ ਨਾਮ राजीव ਸ਼ੋਰੀ ਹੈ ਜੀ ਇਹ 10 ਸਬ 10 ਦੀ ਘਟਨਾ ਹੈਗੀ ਹੈ ਤੇ ਜਦੋਂ ਮੈਂ ਨਾਸ਼ਤਾ ਕਰਨ ਲੱਗਾ ਕੋਦੋਂ ਵੀ ਸ਼ੋਸ਼ਰਾਬੇ ਦੇ ਆਵਾਜ਼ ਸੁਣੀ ਮੈਂ ਤੇ ਬਾਹਰ ਕੇ ਦੇਖਿਆ ਤਾਂ ਮਾਤਾ ਜੀ ਖੂਨ ਨਾਲ ਲੱਫਤ ਹੋਈ ਹੋਈ ਬੈਸੀ ਤੇ ਇਹ ਮਰੋ ਸੂਚਕਾਰੀ ਵੀ ਮੇਰੀ ਬਾਲੀ ਕੋ ਕੋਲੇ ਤੇ ਅਸੀਂ ਦੇਖਿਆ ਤਾਂ ਨਹੀਂ ਉਹਨਾਂ ਨੂੰ ਭਾਈ ਦਿਨ ਹੁਣ ਤੇ ਉਹ ਬਸੋ ਕੁਝ ਕਿੰਟਾਂ ਦੇ ਵਿੱਚ ਹੀ ਮਤਲਬ ਉਹ ਆਪ ਦਾ ਕੰਮ ਕੀਤਾ ਉਹਨਾਂ ਨੇ ਪੱਤ ਗਏ ਔਰ ਇੱਕ ਲੇਮਨ ਵਾਲੇ ਦੀ ਗੱਲ ਹੈ ਸ਼ੋਰੀ ਪ੍ਰਧਾਨ ਜੀ ਦੇ ਘਰ ਕੋਲੇ ਮੈਂ ਉਹਨਾਂ ਦਾ ਬਰਦਰਿੰਗ ਹਾਂ ਹਣਾ ਤੇ ਬਾਕੀ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਇਹ ਜਿਹੜੇ ਦੋਸ਼ੀ ਨੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਆਮ ਲੋਕਾਂ ਦੇ ਵੀ ਜਿਹੜੀ ਦਹਿਸ਼ਤ ਹੈ ਉਹ ਘਟੋ ਰੇ ਫੁਟੇਜ ਹੈਗੀ ਹੈ ਜੀ ਹਾਂਜੀ ਦੋ ਜਣੇ ਸੀਗੇ ਪ੍ਰਸ਼ਾਸਨ ਤੋਂ ਬਸੇ ਹੀ ਮੰਗ ਹੈ ਵੀ ਉਹਨਾਂ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇ ਔਰ ਤਾਂ ਕਿ ਦੋਸ਼ੀਆਂ ਨੂੰ ਖਿਲਾਫ ਉਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਆਮ ਲੋਕਾਂ ਨੂੰ ਰਾਹਤ ਮਿਲ ਸਕੇ ਮੈਂ ਏਐਸ ਜਗਨ ਸਿੰਘ ਥਾਣਾ ਸਿਟੀ ਬਰਨਾਲਾ ਵਿੱਚ ਲੱਗਾ ਹੋਇਆ ਹਾਂ ਅੱਜ ਇੱਕ ਡਾਕਟਰੀ ਰੁਕਾ ਸੋਮਾਵਤੀ ਪਤਨੀ ਗਰਧਾਰੀ ਦਾ ਵਾਸੀ ਕਿਲਾ ਮਹਿਲਾ ਬਰਨਾਲਾ ਦੇ ਸਿਵਲ ਹਸਪਤਾਲ ਬਰਨਾਲਾ ਦਾਖਲ ਹੋ ਸੰਬੰਧੀ ਮਸੂਲ ਹੋਇਆ ਅੱਜ ਸਵੇਰੇ ਵਕਤ 10:30 ਤੋਂ 10:30 ਦੇ ਵਿਚਕਾਰ ਜਿਹੜੀ ਮਾਤਾ ਜੀ ਨੇ ਇਹ ਕਿਲਾ ਮਹਿਲਾ ਬਰਨਾਲਾ ਵੇਖੇ ਗਲੀ ਚ ਤੁਰੇ ਜਾਂਦੇ ਸੀ ਇੱਕ ਪਲਟੀਨਾ ਮੋਟਰਸਾਈਕਲ ਤੇ ਦੋ ਨੌਜਵਾਨ ਆਏ ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਹੋਏ ਸਨ ਤੇ માતા ਦੀ ਕਬਾਲੀ ਖੋ ਕੇ ਭੱਜ ਗਈ ਇਸ ਸੰਬੰਧੀ ਸਾਡੀ ਆਪਦੀ ਥਾਣੇ ਦੀ ਟੀਮ ਸਾਡੀਆਂ ਟੈਕਨੀਕਲ ਟੀਮਾਂ ਸਾਡੀ ਸੀਆਈਏ ਦੀ ਟੀਮ ਸਾਰੀਆਂ ਸਾਡਾ ਪੀਸੀਆਰ ਸਾਰੀਆਂ ਇਸ ਮਾਮਲੇ ਨੂੰ ਟ੍ਰੇਸ ਕਰਨ ਵਿੱਚ ਲੱਗੀਆਂ ਹਨ ਜਲਦੀ ਹੀ ਮੁਰਜਵੰਗ ਟ੍ਰੇਸ ਕਰਕੇ ਸਲਾਖਾ ਪੈਸੇ ਭੇਜਿਆ ਜਾਵੇਗਾ